ਸ਼੍ਰੋਮਣੀ ਅਕਾਲੀ ਦਲ ਦੇ ਆਗੂ ਅਤੇ ਸਾਬਕਾ ਕੈਬਨਿਟ ਮੰਤਰੀ ਬਿਕਰਮ ਮਜੀਠੀਆ ਦੀਆਂ ਮੁਸ਼ਕਲਾਂ ਹੁਣ ਵਧਦੀਆਂ ਦਿਖਾਈ ਦੇ ਰਹੀਆਂ ਨੇ। ਪੰਜਾਬ ਸਰਕਾਰ ਦੇ ਵੱਲੋਂ ਬਣਾਈ ਗਈ ਵਿਸ਼ੇਸ਼ ਜਾਂਚ ਟੀਮ, ਜੋ ਕਿ ਬਿਕਰਮ ਮਜੀਠੀਆ ਨੂੰ ਲੈ ਕੇ ਨਸ਼ਾ ਤਸਕਰੀ ਦੇ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ, ਹੁਣ ਉਸ ਦੇ ਵੇਰਵੇ ਈਡੀ ਦੇ ਵੱਲੋਂ ਮੰਗ ਲਏ ਗਏ ਨੇ। ਕੇਂਦਰੀ ਏਜੰਸੀ ਈਡੀ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਆਪਣੀ ਐਂਟਰੀ ਮਾਰ ਦਿੱਤੀ ਗਈ ਹੈ। ਈਡੀ ਨੇ ਹੁਣ ਪੰਜਾਬ ਸਰਕਾਰ ਨੂੰ ਪੱਤਰ ਲਿਖ ਕੇ ਮਜੀਠੀਆ ਪਰਿਵਾਰ ਦੀਆਂ 2006 ਤੋਂ ਲੈ ਕੇ 2019 ਤੱਕ ਦੀਆਂ ਵਿੱਤੀ ਲੈਣ ਦੇਣ ਦੇ ਵੇਰਵੇ ਜਿਹੜੇ ਨੇ ਉਹ ਮੰਗ ਲਏ ਨੇ। ਪੰਜਾਬ ਪੁਲਿਸ ਦੇ ਆਈਪੀਐਸ ਅਧਿਕਾਰੀ ਹਰਚਰਨ ਸਿੰਘ ਭੁੱਲਰ ਦੀ ਅਗਵਾਈ ਵਾਲੀ ਵਿਸ਼ੇਸ਼ ਜਾਂਚ ਟੀਮ ਪਹਿਲਾਂ ਹੀ ਇਸ ਮਾਮਲੇ ਦੀ ਤਫਤੀਸ਼ ਕਰ ਰਹੀ ਹੈ ਤੇ ਉਧਰ ਦੂਜੇ ਪਾਸੇ ਸੂਤਰਾਂ ਅਨੁਸਾਰ ਪੰਜਾਬ ਸਰਕਾਰ ਵੀ ਇੱਕ ਦੋ ਦਿਨਾਂ ਦੇ ਵਿੱਚ ਵਿਸ਼ੇਸ਼ ਜਾਂਚ ਟੀਮ ਦੀ ਪੜਤਾਲ ਵਿੱਚ ਆਏ ਵੇਰਵੇ ਈਡੀ ਨਾਲ ਸਾਂਝੇ ਕਰ ਸਕਦੀ ਹੈ। ਈਡੀ ਕਰੀਬ ਬੈਂਕ ਜਰੀਏ ਹੋਏ ਪਿਛਲੇ 13 ਸਾਲਾਂ ਦੇ ਲੈਣ ਦੇਣ ਨੂੰ ਲੈ ਕੇ ਇੱਛੁਕ ਹੈ ਤੇ ਇਸ ਕਰਕੇ ਬਿਕਰਮ ਮਜੀਠੀਆ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ, ਕਿਉਂਕਿ ਵਿਸ਼ੇਸ਼ ਜਾਂਚ ਟੀਮ ਨੂੰ ਪੜਤਾਲ ਦੇ ਦੌਰਾਨ ਇਹ ਪਤਾ ਲੱਗਾ ਹੈ ਕਿ ਇਹਨਾਂ 13 ਸਾਲਾਂ ਵਿੱਚੋਂ ਸਿਰਫ 2 ਸਾਲਾਂ ਦੇ ਦੌਰਾਨ ਹੀ ਕਥਿਤ 100-100 ਕਰੋੜ ਰੁਪਏ ਤੋਂ ਵੱਧ ਦਾ ਲੈਣ ਦੇਣ ਹੋਇਆ ਹੈ। ਤੇ ਸੂਤਰ ਦੱਸਦੇ ਨੇ ਕਿ ਪੰਜਾਬ ਸਰਕਾਰ ਨੇ ਈਡੀ ਨੂੰ ਇਹ ਵੇਰਵੇ ਦੇਣ ਲਈ ਪੱਤਰ ਤਿਆਰ ਕਰ ਲਿਆ ਹੈ। ਪੰਜਾਬ ਸਰਕਾਰ ਨੇ ਦਸੰਬਰ 2021 ਦੇ ਵਿੱਚ ਬਿਕਰਮ ਮਜੀਠੀਆ ਖਿਲਾਫ ਐਨਡੀਪੀਐਸ ਐਕਟ ਦੇ ਤਹਿਤ ਕੇਸ ਦਰਜ ਕੀਤਾ ਸੀ ਅਤੇ ਉਸ ਮਗਰੋਂ ਕੇਂਦਰੀ ਏਜੰਸੀ ਈਡੀ ਨੇ ਮਜੀਠੀਆ ਖਿਲਾਫ ਦੁਬਾਰਾ ਜਾਂਚ ਸ਼ੁਰੂ ਕਰ ਦਿੱਤੀ ਸੀ। ਇਸ ਨੂੰ ਲੈ ਕੇ ਹੁਣ ਬਿਕਰਮ ਮਜੀਠੀਆ ਨੇ ਵੀ ਆਪਣੀ ਇੱਕ ਵੀਡੀਓ ਜਾਰੀ ਕਰ ਦਿੱਤੀ ਹੈ, ਜਿਸ ਨੂੰ ਲੈ ਕੇ ਬਿਕਰਮ ਮਜੀਠੀਆ ਪੱਟਾਂ ਤੇ ਥਾਪੀਆਂ ਮਾਰਦੇ ਦਿਖਾਈ ਦੇ ਰਹੇ ਨੇ। ਉਹਨਾਂ ਦਾ ਕਹਿਣਾ ਕਿ ਈਡੀ ਨੇ ਇਸ ਦੇ ਵਿੱਚ ਐਂਟਰੀ ਨਹੀਂ ਮਾਰੀ ਹੈ, ਸਗੋਂ ਪੰਜਾਬ ਸਰਕਾਰ ਨੇ, ਖਾਸ ਕਰਕੇ ਭਗਵੰਤ ਮਾਨ ਨੇ ਖੁਦ ਹੀ ਇਹ ਜਾਂਚ ਈਡੀ ਨੂੰ ਸੌਂਪ ਦਿੱਤੀ ਹੈ, ਕਿਉਂਕਿ ਭਗਵੰਤ ਮਾਨ ਨੇ ਆਪਣੇ ਹੱਥ ਖੜੇ ਕਰ ਦਿੱਤੇ ਨੇ। ਉਹਨਾਂ ਨੂੰ ਮੇਰੇ ਖਿਲਾਫ ਕੁਝ ਵੀ ਨਹੀਂ ਮਿਲਿਆ, ਇਸ ਕਰਕੇ ਹੀ ਉਹ ਇਸ ਜਾਂਚ ਨੂੰ ਈਡੀ ਦੇ ਕੋਲ ਭੇਜ ਰਹੇ ਨੇ। ਇਸ ਜਾਰੀ ਕੀਤੀ ਗਈ ਵੀਡੀਓ ਦੇ ਵਿੱਚ ਬਿਕਰਮ ਮਜੀਠੀਆ CM Bhagwant ਮਾਨ ਨੂੰ ਸਿੱਧੇ ਵੀ ਹੁੰਦੇ ਨੇ ਤੇ ਕਈ ਤਿੱਖੇ ਸ਼ਬਦ ਵੀ ਉਹਨਾਂ ਦੇ ਵੱਲੋਂ CM Bhagwant ਮਾਨ ਦੇ ਖਿਲਾਫ ਵਰਤ ਦਿੱਤੇ ਗਏ ਨੇ।
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਇਹ ਦੱਸ ਕੇ ਮੈਨੂੰ ਬੜੀ ਤਸੱਲੀ ਤੇ ਖੁਸ਼ੀ ਹੋ ਰਹੀ ਹੈ ਕਿ ਭਗਵੰਤ ਮਾਨ ਦੀ ਬੁਖਲਾਹਟ ਅੱਜ ਫੇਰ ਨਜ਼ਰ ਆਈ। ਮਾਨ ਸਾਹਿਬ, ਮੈਨੂੰ ਲੱਗਦਾ ਤੁਹਾਡੇ ਸੁਪਨਿਆਂ 'ਚ ਵੀ ਮਜੀਠੀਆ ਹੀ ਆਉਂਦਾ। ਇਸ ਕਿਸਮ ਨਾਲ ਤੁਸੀਂ ਬੌਂਦਲੇ ਹੋਏ ਹੋ ਕਿ ਇਸ ਮਜੀਠੀਏ ਦਾ ਇਲਾਜ ਕੀ ਹੈ। ਤੁਹਾਡੇ ਨਾਲ ਸਮਝੌਤਾ ਨਹੀਂ ਕਰਦਾ, ਤੁਹਾਨੂੰ ਟੋਪੀ ਪਾ ਕੇ ਰਾਤ ਦੇ ਹਨੇਰੇ 'ਚ ਕਈ ਕਾਂਗਰਸੀ ਲੀਡਰਾਂ ਵਾਂਗੂ ਆ ਕੇ ਮਿਲਦਾ ਨਹੀਂ, ਤੁਹਾਨੂੰ ਆੜੇ ਹੱਥੀਂ ਲੈਂਦਾ, ਤੁਹਾਡੀ ਸਰਕਾਰ ਨੂੰ, ਤੁਹਾਡੇ ਵਜ਼ੀਰਾਂ ਦੀ ਕਾਰਗੁਜ਼ਾਰੀ ਨੂੰ, ਜੋ ਲੁੱਟ ਖਸੁੱਟ ਤੁਸੀਂ ਕਰਦੇ ਹੋ, ਉਸ ਨੂੰ ਉਜਾਗਰ ਕਿਉਂ ਕਰਦਾ ਹੈ? ਅੱਜ ਉਹ ਬੁਖਲਾਹਟ ਫੇਰ ਵੇਖੀ। ਮੈਂ ਪੰਜਾਬ ਦੇ ਲੋਕਾਂ ਨੂੰ ਸਭ ਤੋਂ ਪਹਿਲਾਂ ਤਾਂ ਇਹ ਗੱਲ ਦੱਸ ਦਿਆਂ ਜੀ, ਇਹ ਖਬਰ ਪਲਾਂਟ ਕੀਤੀ ਗਈ ਹੈ, ਮਤਲਬ ਲਵਾਈ ਗਈ ਹੈ। ਔਰ ਇਹ ਖਬਰ ਲਵਾਈ ਕਿਹਨੇ? ਇਹ ਸੂਤਰ ਕੋਈ ਨਹੀਂ ਹੈ, ਇਹ ਸੂਤਰ ਨੇ ਭਗਵੰਤ ਮਾਨ ਸਾਹਿਬ ਆਪ। ਮੈਨੂੰ ਤਾਂ ਇਹ ਖਬਰ ਬੜੇ ਦਿਨ ਦੀ ਸੀ ਕਿ ਭਗਵੰਤ ਮਾਨ ਦੀ ਬੁਖਲਾਹਟ ਇਹੋ ਜਿਹੀ ਹੈ ਮੇਰੇ ਕੇਸ ਨੂੰ ਲੈ ਕੇ ਕਿ ਇਹਨਾਂ ਨੂੰ ਸਮਝ ਨਹੀਂ ਆ ਰਹੀ ਕਿ ਰੌਲਾ ਇੰਨਾ ਪਾ ਲਿਆ, ਹੁਣ ਮਜੀਠੀਏ ਨੂੰ ਫਸਾਉਣਾ ਕਿਵੇਂ? ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਜਿਸ ਈਡੀ ਨੂੰ ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਇੰਨੀਆਂ ਇੰਨੀਆਂ ਗਾਲਾਂ ਕੱਢਦੀ ਆ, ਕੋਸਦੀ ਆ, ਅਰਵਿੰਦ ਕੇਜਰੀਵਾਲ ਦੇ ਕੇਸ 'ਚ, ਮਨੀਸ਼ ਸਿਸੋਦੀਆ ਦੇ ਕੇਸ 'ਚ, ਸੰਜੇ ਸਿੰਘ ਦੇ ਕੇਸ 'ਚ, ਹੋਰ ਇਹਨਾਂ ਦੇ ਵੱਖ-ਵੱਖ ਲੀਡਰਾਂ ਦੇ ਕੇਸ 'ਚ, ਅੱਜ ਉਸ ਈਡੀ ਨੂੰ ਮੇਰਾ ਕੇਸ ਭੇਜਤਾ। ਸੋ ਦੋਹਰੇ ਮਾਪਦੰਡ ਵੇਖੋ। ਮਗਰ ਇਹਦੇ ਨਾਲ ਇੱਕ ਖਬਰ ਹੋਰ ਨਿਕਲਦੀ ਆ, ਕੇਸ ਭੇਜ ਤਾਂ ਦਿੱਤਾ, ਮੈਨੂੰ ਕੋਈ ਇਸ ਗੱਲ ਦੀ ਦੁੱਖ ਦਰਦ ਨਹੀਂ, ਕਿਉਂਕਿ ਇਹ ਸਰਕਾਰਾਂ ਨੇ ਇਸ ਤਰ੍ਹਾਂ ਹੀ ਧੱਕਾ ਕਰਨਾ ਹੁੰਦਾ ਹੈ। ਮਗਰ ਇਸ ਤਰ੍ਹਾਂ ਨਾਲ ਭਗਵੰਤ ਮਾਨ ਸਾਹਿਬ, ਇੱਕ ਗੱਲ ਸਪਸ਼ਟ ਹੋ ਗਈ ਕਿ ਤੁਹਾਡੇ ਪੱਲੇ ਕੱਖ ਨਹੀਂ, ਤੁਹਾਡੇ ਹੱਥ ਖੜੇ ਆ। ਔਰ ਮੈਂ ਹੱਥ ਖੜੇ ਦੀ ਗੱਲ ਕਿਵੇਂ ਕਰਦਾ ਹਾਂ ਕਿ ਵੇਖੋ, 11 ਸਾਲ ਹੋ ਗਏ ਜੀ ਅੱਜ ਇਸ ਕੇਸ ਨੂੰ। ਮਜੀਠੀਏ ਤੇ ਆਰੋਪ ਲਾਤਾ ਕਿ ਡਰੱਗ ਵੇਚਦਾ। ਉਹ ਗੱਲ ਤਾਂ ਕਿਸੇ ਨੂੰ ਨਹੀਂ ਭੁੱਲੀ ਕਿ ਕਿਵੇਂ ਕੇਜਰੀਵਾਲ ਸਾਹਿਬ ਨੇ ਮੇਰੇ ਤੋਂ ਮਾਫੀ ਮੰਗੀ ਸੀ ਔਰ ਤੁਸੀਂ ਅਸਤੀਫਾ ਦਿੱਤਾ ਸੀ ਮਾਨ ਸਾਹਿਬ ਆਪਦੀ ਪ੍ਰਧਾਨਗੀ ਤੋਂ। ਮਗਰ ਬੇਸ਼ਰਮ ਹੋ ਤੁਸੀਂ, ਔਰ ਬੇਸ਼ਰਮੀ ਦੀ ਹੱਦ ਜੇ ਕੋਈ ਹੈ ਤੇ ਉਹਦਾ ਦੂਜਾ ਨਾਮ ਭਗਵੰਤ ਮਾਨ ਹੈ। ਤੁਸੀਂ ਅਸਤੀਫਾ ਵਾਪਸ ਲੈ ਲਿਆ, ਅੱਜ ਤੁਸੀਂ ਮੁੱਖ ਮੰਤਰੀ। ਇੱਕ ਸਿੱਟ ਨਹੀਂ, ਪੰਜ ਪੰਜ ਸਿੱਟਾਂ ਤੁਸੀਂ ਬਦਲ ਲਈਆਂ। ਆਲਾ ਆਲਾ ਅਫਸਰ ਲਾ ਕੇ ਵੇਖ ਲਿਆ, ਕੱਖ ਨਹੀਂ ਲੱਭਿਆ। ਔਰ ਇਸ ਲਈ ਅੱਜ ਹੱਥ ਖੜੇ ਹੋਣ ਦਾ ਨਤੀਜਾ ਵੇਖ ਲਓ ਕਿ ਜਿੱਥੇ ਤੁਹਾਨੂੰ ਇੰਨੇ ਸਾਲ ਬੀਤ ਗਏ, 3 ਸਾਲ ਤੁਹਾਡੀ ਸਰਕਾਰ ਨੂੰ ਹੋ ਗਏ ਲਗਭਗ, ਚਲਾਨ ਤੁਸੀਂ ਨਹੀਂ ਪੇਸ਼ ਕਰ ਪਾ ਰਹੇ, ਚਾਰ ਪੰਜ ਸਿੱਟਾਂ ਬਦਲ ਲੀਆਂ, ਅੱਜ ਅਖੀਰ 'ਚ ਤੁਸੀਂ ਆਪਦੇ ਹੱਥ ਖੜੇ ਕਰਕੇ ਕੇਸ ਹੀ ਈਡੀ ਨੂੰ ਭੇਜਤਾ। ਇਹ ਕੇਸ ਈਡੀ ਨੂੰ ਤੁਸੀਂ ਅੱਜ ਤੋਂ ਕਈ ਦਿਨ ਪਹਿਲਾਂ ਭੇਜਤਾ ਸੀ, ਮਗਰ ਰੌਲਾ ਅੱਜ ਪਵਾਇਆ ਤੁਸੀਂ। ਕਿਉਂ ਪਵਾਇਆ? ਕਿਉਂਕਿ ਮੈਂ ਹਰਜੋਤ ਬੈਂਸ ਤੇ ਉਹਦੀ ਘਰ ਦੀ ਦਾ ਰੌਲਾ ਪਾਇਆ ਕੁਝ ਦਿਨ ਪਹਿਲਾਂ। ਸੋ ਤੁਸੀਂ ਚਾਹੁੰਦੇ ਸੀ ਧਿਆਨ ਭਟਕਾਇਆ ਜਾਵੇ, ਔਰ ਇਹੀ ਨਤੀਜਾ ਹੈ ਕਿ ਅੱਜ ਇਹ ਸਾਰੀ ਗੱਲਾਂ ਨੂੰ ਲੈ ਕੇ ਤੁਸੀਂ ਆਹ ਖਬਰ ਚਲਵਾਈ ਆ। ਚਲੋ, ਤੁਹਾਨੂੰ ਅੱਜ ਰਾਤ ਸੌਖੀ ਨੀਂਦ ਆ ਜੇ, ਮੈਨੂੰ ਖੁਸ਼ੀ ਹੈ। ਮਗਰ ਮਾਨ ਸਾਹਿਬ, ਤੁਸੀਂ ਤਾਂ ਮੁੱਖ ਮੰਤਰੀ ਹੋ, ਤੁਸੀਂ ਉਹ ਮੁੱਖ ਮੰਤਰੀ ਹੋ ਜਿਹੜਾ ਕਹਿ ਰਿਹਾ ਸੀਗਾ ਮੈਂ ਕੇਸ ਫਾਈਲਸ ਨੂੰ ਰੀਰਾਈਟ ਕਰ ਰਿਹਾ। ਗੈਰ ਕਾਨੂੰਨੀ ਕੰਮ। ਐਸਆਈਟੀ ਡੀਜੀਪੀ ਲੈਵਲ ਤੋਂ ਸ਼ੁਰੂ ਹੋਈ ਸੀ, ਅੱਜ ਆ ਕੇ ਬਹੁਤ ਛੋਟੇ ਲੈਵਲ, ਡੀਆਈਜੀ ਦੇ ਲੈਵਲ ਤੇ ਡਿੱਗ ਗਈ ਆ, ਥੱਲੇ ਇੰਸਪੈਕਟਰ, ਐਸਪੀ ਪੈ ਗਏ। ਚਲੋ, ਉਹ ਤੁਹਾਡੀ ਮਰਜ਼ੀ ਹੈ, ਕਿਉਂਕਿ ਉਹਨਾਂ ਨੂੰ ਤੁਸੀਂ ਆਰਮ ਟਵਿਸਟ ਕਰਨਾ ਚਾਹੁੰਦੇ ਆਪਣੇ ਤਰੀਕੇ ਨਾਲ, ਮਗਰ ਉਹ ਵੀ ਨਹੀਂ ਤੁਹਾਡੇ ਆਖੇ ਲੱਗੇ। ਭਾਈ, ਚਲਾਨ ਪੇਸ਼ ਕਰੀਦਾ, ਜੇ ਤੁਹਾਡੇ ਕੋਲ ਹੈ ਨਾ ਕੁਝ ਸਬੂਤ ਤੇ ਚਲਾਨ ਪੇਸ਼ ਕਰੋ। ਇਹ ਅਖਬਾਰਾਂ 'ਚ, ਟੀਵੀ 'ਚ ਛੇੜਛਾੜੀ ਕਰਨੀ, ਮੀਡੀਆ ਟਰਾਇਲ ਕਰਨਾ, ਇਹ ਸਿਰਫ ਸਿਆਸੀ ਮਫਾਦ ਲਈ ਹੁੰਦਾ ਹੈ, ਕਿਉਂਕਿ ਅਸਲ ਫੈਸਲਾ ਕਿ ਭਗਵੰਤ ਮਾਨ ਸੱਚਾ ਕਿ ਮਜੀਠੀਆ ਸੱਚਾ? ਇਸ ਗੱਲ ਦਾ ਫੈਸਲਾ ਹੋਣਾ ਆਨਰੇਬਲ ਕੋਰਟਸ 'ਚ, ਔਰ ਕੋਰਟਸ ਦਾ ਤਾਂ ਮੂੰਹ ਨਹੀਂ ਕਰਦੇ ਤੁਸੀਂ। ਕੋਰਟਸ 'ਚ ਤੁਸੀਂ ਜੇ ਤੁਹਾਡੇ ਕੋਲ ਇੰਨਾ ਪ੍ਰੂਫ ਸੀ, ਫਿਰ ਈਡੀ ਨੂੰ ਭੇਜਣ ਦੀ ਲੋੜ ਨਹੀਂ ਸੀ, ਕਿਉਂਕਿ ਈਡੀ ਬਾਰੇ ਤਾਂ ਤੁਸੀਂ ਆਪ ਕੀ ਕੁਝ ਬੋਲਿਆ, ਮੈਂ ਤੁਹਾਡੇ ਬਿਆਨ ਚਲਾਉਂਗਾ ਕੱਲ ਪਰਸੋਂ ਤੱਕ, ਕੀ ਕੁਝ ਤੁਸੀਂ ਈਡੀ ਬਾਰੇ ਬੋਲਦੇ ਰਹੇ ਹੋ, ਕੇਜਰੀਵਾਲ ਸਾਹਿਬ ਕੀ ਕੁਝ ਬੋਲਦੇ ਰਹੇ ਹੋ। ਇਸ ਲਈ ਸਰਕਾਰ ਤੁਹਾਡੀ, ਮੁੱਖ ਮੰਤਰੀ ਤੁਸੀਂ, ਹੋਮ ਮਿਨਿਸਟਰ ਤੁਸੀਂ, ਐਸਆਈਟੀ ਤੁਸੀਂ ਬਣਾਉਣ ਵਾਲੇ, ਤੇ ਭਾਈ ਇੰਨਾ ਕੁਝ ਸੀਗਾ ਤੇ ਕੋਰਟ 'ਚ ਦੇ ਦਿੰਦੇ ਤੇ ਕੋਰਟ 'ਚ ਫੈਸਲਾ ਹੋ ਜਾਂਦਾ ਕਿ ਤੁਸੀਂ ਸੱਚ ਬੋਲ ਰਹੇ ਹੋ, ਝੂਠ ਬੋਲ ਰਹੇ ਹੋ। ਇਸ ਲਈ ਮੈਂ ਬੜੇ ਵਿਸਥਾਰ ਨਾਲ, ਆਰਾਮ ਨਾਲ ਬਹਿ ਕੇ ਇੱਕ ਇੱਕ ਚੀਜ਼ ਦਾ ਜਵਾਬ ਵੀ ਦਊਂਗਾ। ਮਗਰ ਮੈਂ ਇੱਕ ਬੇਨਤੀ ਕਰਦਾ ਪੰਜਾਬ ਦੇ ਲੋਕਾਂ ਨੂੰ ਕਿ ਅੱਜ ਭਗਵੰਤ ਮਾਨ ਨੇ ਫੇਰ ਮੇਰੇ ਅੱਗੇ ਲੰਮਾ ਪਿਆ, ਹਾਰ ਮੰਨੀ ਅੱਜ। ਹਾਰ ਕਿਸ ਤਰ੍ਹਾਂ ਮੰਨੀ? ਆਪਦੇ ਕੋਲੋਂ ਕੇਸ ਹੁਣ ਆਉਣ ਨੂੰ ਭੇਜਦਾ। ਇਹ ਯਾਦ ਹੋਵੇ ਤੁਹਾਨੂੰ ਕਿ 2014 ਚੋਂ ਇਹਨਾਂ ਨੇ ਈਡੀ ਦੇ ਹਵਾਲੇ ਦੀ ਸਟੇਟਮੈਂਟਸ ਲੈ ਕੇ, ਜਿਹੜੀ ਅੰਡਰ ਸੈਕਸ਼ਨ 50 ਸਟੇਟਮੈਂਟਸ ਹੁੰਦੀਆਂ, ਉਹਦੇ ਤੇ ਬੇਸ ਤੇ ਇਹ ਕੇਸ ਦਰਜ ਕੀਤਾ ਸੀ। ਔਰ ਜਿਸ ਸੈਕਸ਼ਨ 50 ਪੀਐਮਐਲਏ ਦੀ ਸਟੇਟਮੈਂਟਸ ਦਾ ਆਨਰੇਬਲ ਸੁਪਰੀਮ ਕੋਰਟ ਨੇ ਗੱਲ ਕਹਿਤੀ ਹੈ ਕਿ ਇਹਨਾਂ ਸਟੇਟਮੈਂਟਸ ਦਾ ਮੁੱਲ ਕੋਈ ਨਹੀਂ, ਇਹਨਾਂ ਦਾ ਵਜੂਦ ਕੋਈ ਨਹੀਂ। ਮਗਰ ਹੁਣ ਰੌਲਾ ਇੰਨਾ ਪਾਇਆ, ਮਜੀਠੀਆ ਘੇਰਦਾ ਤੇ ਕੁਛ ਤਾਂ ਕਰਨਾ ਸੀ, ਅੱਜ ਇਹੀ ਨਤੀਜਾ। ਇਸ ਲਈ ਸਾਧ ਸੰਗਤ ਜੀ, ਅੱਜ ਤਾਂ ਮੈਂ ਇਹ ਸ਼ਾਰਟ ਵੀਡੀਓ ਹੀ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਠੋਕ ਵਜਾ ਕੇ ਸਰਕਾਰ ਨਾਲ ਲੜਦਾ ਆ, ਭਗਵੰਤ ਮਾਨ ਤੇ ਇਹਦੀ ਸਮੁੱਚੀ ਕੈਬਨਿਟ ਦੀ, ਸਰਕਾਰ ਦੀ ਪੋਲ ਖੋਲਦਾ ਰਹੂੰਗਾ। ਇਹਨਾਂ ਦੀ ਟਿਕਾ ਕੇ ਚੀਕਾਂ ਕਢਾਊਂ ਇਹਨੂੰ, ਇਹਦੇ ਸੁਪਨਿਆਂ 'ਚ ਵੀ ਮਜੀਠੀਆ ਆਊ। ਤੇ ਮੈਨੂੰ ਆਪਦੇ ਸੱਚੇ ਪਾਤਸ਼ਾਹ ਤੇ ਪੂਰਨ ਭਰੋਸਾ, 11 ਸਾਲ ਹੋ ਗਏ ਮੈਨੂੰ ਇੱਕ ਗੱਲ ਰਿਪੀਟ ਕਰਦਿਆਂ ਨੂੰ ਕਿ ਜਿੱਤ ਸੱਚਾਈ ਦੀ ਹੋਊਗੀ, ਗੁਰੂ ਦੀ ਕਿਰਪਾ। ਅੱਜ ਤੱਕ ਇਹ ਨਹੀਂ ਦੱਸ ਸਕੇ ਕਿ ਡਰੱਗ ਕਿੱਥੇ, ਅੱਜ ਤੱਕ ਇਹ ਨਹੀਂ ਦੱਸ ਸਕੇ ਕਿ ਮੈਨੂੰ ਕਿਹੜੇ ਡਰੱਗ ਲਾਰਡ ਤੋਂ ਪੈਸੇ ਆਏ ਆ। ਜੇ ਇਹਨਾਂ ਦੇ ਪੱਲੇ ਕੁਝ ਹੁੰਦਾ ਤੇ ਇਹਨੇ ਹੁਣ ਤੱਕ ਕੋਰਟ 'ਚ ਦੇ ਦੇਣਾ ਸੀ। ਕਰੋੜਾਂ ਰੁਪਈਆ, 25-25 ਲੱਖ ਰੁਪਈਆ ਇੱਕ ਤਰੀਕ ਤੇ ਖਰਚ ਕਰਕੇ ਮੇਰੇ ਖਿਲਾਫ ਵਕੀਲ ਖੜੇ ਕੀਤੇ ਆ, ਸਰਕਾਰੀ ਖਜ਼ਾਨੇ ਦੀ ਦੁਰਵਰਤੋਂ ਕੀਤੀ ਆ, ਸਿਰਫ ਇਸ ਲਈ ਕਿਉਂਕਿ ਪਰਸਨਲ ਕਿੜ ਕੱਢਣੀ ਆ। ਮਗਰ ਆਨਰੇਬਲ ਹਾਈ ਕੋਰਟ 'ਚ ਜਦ ਮੇਰੀ ਜ਼ਮਾਨਤ ਹੋਈ ਸੀ, ਉਸ ਜ਼ਮਾਨਤ ਵੇਲੇ ਵੀ ਡਬਲ ਬੈਂਚ ਨੇ ਸਪਸ਼ਟ ਕਰਤਾ ਸੀ ਕਿ there is no evidence against Majithia, ਔਰ ਅੱਜ ਵੀ ਮੈਂ ਉਸ ਗੱਲ ਤੇ ਕਾਇਮ ਆ। ਔਰ ਸਾਧ ਸੰਗਤ ਜੀ, ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਪੰਜਾਬ ਦੀ ਹੱਕ ਸੱਚ ਦੀ ਲੜਾਈ ਮੈਂ ਲੜਦਾ ਰਹੂੰਗਾ, ਜ਼ੀਰੋ ਕੰਪਰੋਮਾਈਜ਼ ਹੋਊਗਾ ਇਸ ਸ਼ਰਾਬੀ ਮੁੱਖ ਮੰਤਰੀ ਨਾਲ। ਔਰ ਭਾਊ, ਜਿੰਨਾ ਜ਼ੋਰ ਲਾਉਣਾ ਮਿੱਤਰਾ ਲਾ ਲਈਂ, ਮਜੀਠੀਆ ਆ ਖਲੋਤਾ ਈ, ਸੱਚ ਜਿੱਤੂਗਾ। ਜਿਹੜੀ ਮਰਜ਼ੀ ਇਨਕੁਆਇਰੀ ਜਿੱਥੋਂ ਮਰਜ਼ੀ ਕਰਾ ਲਈਂ, ਔਰ ਮੈਂ ਉਹਨਾਂ ਇਨਕੁਆਇਰੀ 'ਚ ਜਾ ਕੇ ਆਪ ਦਾ ਪੱਖ ਵੀ ਪੇਸ਼ ਕਰੂੰਗਾ। ਮਗਰ ਮੈਨੂੰ ਇਸ ਗੱਲ ਦੀ ਖੁਸ਼ੀ ਹੋ ਗਈ ਅੱਜ ਕਿ ਹੱਥ ਤੇਰੇ ਵੀ ਖੜੇ ਹੋ ਗਏ ਆ, ਨਹੀਂ ਤਾਂ ਚਲਾਨ ਤੂੰ ਪੇਸ਼ ਕਰ ਦਿੰਦਾ ਆਪਦੀ ਪੰਜਾਬ ਪੁਲਿਸ ਦੇ ਥਰੂ, ਤੈਨੂੰ ਈਡੀ 'ਚ ਭੇਜਣ ਦੀ ਨਹੀਂ ਲੋੜ ਹੁੰਦੀ। ਸ਼ਾਇਦ ਪਹਿਲਾ ਕੇਸ ਹੈ, ਈਡੀ ਤੋਂ ਚਲਾਇਆ, ਈਡੀ ਨੇ ਕੁਝ ਨਹੀਂ ਕੀਤਾ, ਫਿਰ ਪੰਜਾਬ ਪੁਲਿਸ ਦੇ ਚੱਕਰਾਂ 'ਚ ਪਾ ਲਿਆ, ਚੰਨੀ ਨੇ ਕਿੜ ਕੱਢੀ, ਉਸ ਤੋਂ ਬਾਅਦ ਤੁਸੀਂ ਜ਼ੋਰ ਲਾ ਲਿਆ, ਹੁਣ ਫੇਰ ਈਡੀ ਤੇ ਭੇਜਤਾ। ਇਹਦਾ ਮਤਲਬ ਤੁਹਾਡੀ ਕਮਜ਼ੋਰੀ ਹੈ, ਤੁਹਾਡੀ ਨਾਕਾਮੀ ਹੈ। ਚਲੋ, ਮੈਂ ਇੰਨੀਆਂ ਗੱਲਾਂ ਕਹਿੰਦਾ ਹੋਇਆ ਬੜੇ ਵਿਸਥਾਰ ਨਾਲ ਇਹਦੇ ਬਾਰੇ ਸਾਰੀ ਗੱਲ ਰੱਖੂੰਗਾ, ਮਗਰ ਮੈਂ ਜਿਹੜੇ ਵੀ ਤੱਥ ਰੱਖੂੰਗਾ ਭਾਈ, ਉਹ ਮੀਡੀਆ ਟ੍ਰਾਇਲ ਤੇ ਗਿਣਿਆ ਜਾਊਗਾ। ਇਸ ਲਈ ਮੈਂ ਤਾਂ ਚਾਹੁੰਦਾ ਕਿ ਇੱਕ ਵੀ ਪ੍ਰੂਫ ਹੋਵੇ, ਤੁਸੀਂ ਚਲਾਨ ਪੇਸ਼ ਕਰੋ, ਕੋਰਟ ਫੈਸਲਾ ਕਰੇ। ਲੋਕਾਂ ਨੂੰ ਭੰਬਲ ਭੂਸਾ ਜਾਂ ਮੈਨੂੰ ਤੁਸੀਂ ਇਸ ਤਰ੍ਹਾਂ ਕਰਕੇ ਤੁਸੀਂ ਸਮਝੋ ਕਿ ਮਜੀਠੀਆ ਚੁੱਪ ਕਰ ਜਾਊ, ਮਜੀਠੀਆ ਨਹੀਂ ਚੁੱਪ ਕਰੂ, ਠਾ ਠਾ ਵੱਜੂ ਤੁਹਾਡੇ ਹਿੱਕ ਤੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।